ਇਹ ਕਿਹੜਾ ਨਾਂ ਹੋਣਾ ਯਾਰ।
ਹਾਂਜੀ, ਠੀਕ ਹੈ ਜੀ।
ਗੇਅਰ ਇੰਜਨ ਦਾ ਬਹੁਤ ਵਧੀਆ। ਮੈਂ ਸੈਲਫ ਸਟਾਰਟ ਆ, ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਆ। 11 ਮਾਡਲ ਆ, ਸਾਰਾ ਓਰੀਜਨਲ ਆ, 22 ਮਾਡਲ ਆ, ਜਮੀ ਨਵਾਂ ਟਰੈਕਟਰ ਆ, PV 11 first ਪਾਰਟੀ ਆ, ਬਸ ਜਾਇਜ਼ ਏਜੰਸੀ 'ਚ ਖੜਾ ਹੁੰਦਾ ਉਹ ਜਿਹੀ ਆ।
ਇਹਦੇ ਬਾਰੇ ਦੱਸੀ ਬਾਈ। ਹਾਂ ਠੀਕ, ਹਾਂਜੀ,
ਫਾਰਮ ਟਰੈਕ 2007 ਮਾਡਲ ਆ, ਟੱਚਿੰਗ ਜ਼ਰੂਰ ਹੈਗੀ ਆ ਥੋੜੀ ਬਹੁਤੀ, ਪੰਜਾਬ ਨੰਬਰ ਆ ਇਹ।
ਹਾਂ ਠੀਕ ਹੈ ਜੀ। ਹਾਂਜੀ, 18/19।
ਇਹ 18/19 ਆ, ਰਾਜਸਥਾਨ ਨੰਬਰ ਆ, ਬੀਮਾ ਅਗਲੇ ਦਾ ਹੋਊਗਾ, ਸਾਰਾ ਓਰੀਜਨਲ ਆ ਬਾਈ।
ਹਾਂਜੀ, ਠੀਕ ਹੈ ਜੀ।
ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਟਰੈਕਟਰ ਆ।
ਹਾਂਜੀ
ਬਚਾ ਜਾ ਇਹ ਪੰਜਾਬ ਨੰਬਰ ਆ, 92 ਮਾਡਲ ਆ, ਟਾਇਰ ਟੂਰ ਬੜੇ ਚੰਗੇ ਆ ਇਹਦੇ, 80 ਪੈਸੇ ਟਾਇਰ ਹੈਗੇ ਆ, 90 95 ਪੈਸੇ ਪਏ ਆ, ਸਾਰਾ ਓਰੀਜਨਲ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਆ, ਛਤਰੀ ਰੀਜਨਲ ਕੰਪਨੀ ਦੀ ਨਾਲ। ਇਹ 20 ਮਾਡਲ ਆ, ਪੰਜਾਬ ਨੰਬਰ ਆ ਬਾਈ।
ਹਾਂਜੀ, ਠੀਕ ਹੈ ਜੀ।
ਟਾਇਰ ਇਹਦੇ ਪਿਛਲੇ 16 ਵਾਲੇ ਆ।
ਹਾਂਜੀ
ਹਾਂਜੀ, 14 ਮਾਡਲ ਆ, 555, ਟਾਇਰ ਇਹਦੇ ਵੀ ਖੈਰ ਬਾਈ 85 ਤੋਂ 90 ਪੈਸੇ ਹੈਗੇ ਆ।
ਹਾਂਜੀ
ਦਾ ਜੀ 24 ਮਾਡਲ ਆ ਵੀਰੇ, 480 ਘੰਟੇ ਚੱਲਿਆ, MM 39, ਮੂਹਰਲੇ ਟਾਇਰ ਨਵੇਂ ਆ ਬਾਬੇ, ਪਿਛਲੇ 70 ਕੁ ਪੈਸੇ ਆ, ਪੰਜਾਬ ਨੰਬਰ ਆ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਸੀ ਬਾਈ ਸਰਮੇ ਕੋਲੇ। ਸਤਿ ਸ੍ਰੀ ਅਕਾਲ ਬਾਈ, ਅੱਜ ਮੰਡੀ 'ਚ ਆ ਗਏ ਬਾਈ ਹਨਾ?
ਸਤਿ ਸ਼੍ਰੀ ਅਕਾਲ, ਕੀ ਹਾਲ ਆ? ਉਹ ਯਾਰ ਇੱਥੇ ਕੋਈ ਦੱਸਦਾ ਨਹੀਂ ਕਰਦਾ ਨਹੀਂ ਯਾਰ, ਇੱਥੇ ਬਾਈ ਪਰੇਸ਼ਾਨ ਹੁੰਦੇ ਰਹਿੰਦੇ ਆ ਯਾਰ, ਸ਼ਰਮਾ ਕੌਣ ਆ ਹਨਾ, ਤੇ ਮਜਬੂਰੀ 'ਚ ਭਰਾਵਾਂ ਵਾਸਤੇ ਆਉਣਾ ਪਿਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਦੱਸਦਾ ਕੁਲਵੀਰ ਨੂੰ ਪੁੱਛ ਲੈਂਦੇ ਸੀ, ਕੁਲਵੀਰ ਚੱਲ ਦੱਸ ਦਿੰਦਾ ਸੀ, ਧੰਨਵਾਦ ਬਾਈ ਕੁਲਵੀਰ ਦਾ ਹਨਾ।
ਠੀਕ ਹੈ ਜੀ।
ਇੱਕ ਦੋ ਜਾਣੇ ਹੋਰ ਵੀਰ ਹੈਗੇ, ਉਹ ਦੱਸ ਦਿੰਦੇ ਸ਼ਰਮਾ ਕੌਣ ਆ, ਬਾਕੀ ਤਾਂ ਸਤਨਾਮ ਹੀ।
ਸਤਨਾਮ ਹੀ ਸੀ।
ਹਾਂਜੀ ਹਾਂਜੀ,
ਠੀਕ ਹੈ ਜੀ। ਅੱਜ ਇੱਥੇ ਮੰਡੀ ਤੇ ਕਿੰਨੇ ਕੁ ਪਾਤੇ? ਮੰਡੀ ਭਰਤੀ ਕਹਿੰਦੇ ਸਰਮੇ ਨੇ।
18 19 ਟਰੈਕਟਰ ਅੱਜ ਆਪਣੇ ਕੋਲ ਇੱਥੇ।
ਠੀਕ ਹੈ, 18 19।
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ। ਅੱਜ ਤਰੀਕ ਹੈਗੀ ਆ 11 ਫਰਵਰੀ 2026, ਤੇ ਅੱਜ ਕੋਸ਼ਿਸ਼ ਹੀ ਕਰਾਂਗੇ ਜਾਇਜ਼ ਰੇਟ ਬੋਲਣ ਕੋਸ਼ਿਸ਼।
ਯਾਰ ਠੀਕ ਹੈ ਜੀ। ਹੁਣ ਆਸੇ ਤੋਂ ਸਟਾਰਟ ਕਰਦੇ ਹਾਂ।
ਇਹ ਆਪਾਂ ਵਿੱਚ ਕੱਟਿਆ ਸੀ, 95 ਮਾਡਲ ਆ ਤੇ ਹਰਿਆਣਾ ਨੰਬਰ ਆ ਸ਼ਾਇਦ ਇਹਦਾ, ਚਾਬੀ ਘਰੇ ਪਈ ਆ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਇਹ ਕਿਹੜਾ ਨਾਂ ਹੋਣਾ ਯਾਰ।
ਹਾਂਜੀ, ਠੀਕ ਹੈ ਜੀ।
ਗੇਅਰ ਇੰਜਨ ਦਾ ਬਹੁਤ ਵਧੀਆ, ਮੈਂ ਸੈਲਫ ਸਟਾਰਟ ਆ, ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਆ।
ਠੀਕ ਹੈ ਜੀ।
ਠੀਕ ਹੈ ਗੱਲ ਬਾਈ, ਚਲਾ ਕੇ ਆਪਦੀ ਤਸੱਲੀ ਕਰਕੇ ਲੈ ਜਾਓ।
ਹਾਂਜੀ, ਮਾਡਲ ਤੇ ਰੇਟ
ਮਾਡਲ 95, 1,15,000 ਰੁਪਏ ਡਿਮਾਂਡ ਆ, ਪੂਰੇ ਲੱਖ ਰੁਪਏ ਦੇ ਦਾਂਗੇ।
ਪੂਰੇ ਲੱਖ ਦਾ ਲੈ ਜਿਓ ਮਿੱਤਰੋ, ਚੰਗਾ ਟਰੈਕਟਰ ਹੈ।
ਹਾਂਜੀ, ਉਸ ਤੋਂ ਬਾਅਦ ਆ ਗਿਆ
ਮੂਹਰੇ ਆ ਗਿਆ 750 ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ।
11 ਮਾਡਲ ਆ, ਸਾਰਾ ਓਰੀਜਨਲ ਆ, ਸਿੰਪਲ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, ਡਬਲ ਕਲੱਚ, ਸਾਈਡ ਗੇਅਰ, ਟਾਇਰ ਟੂਰ ਚੰਗੇ ਪਏ ਟਰੈਕਟਰ ਦੇ,
ਹਾਂਜੀ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਚੰਗਾ ਜੀ?
ਬਹੁਤ ਚੰਗਾ। ਚਲਾ ਕੇ ਦੇਖਿਓ ਤੁਸੀਂ, ਚਲਾ ਕੇ ਦੇਖਿਓ ਤੁਸੀਂ।
ਇੰਜਨ ਗੇਅਰ ਦਾ ਚੰਗਾ, ਚਲਾ ਕੇ ਬਾਹ ਕੇ ਜਾ ਸਕਦੇ ਹੋ, ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ।
ਹਾਂਜੀ,
ਮਾਡਲ ਤੇ ਰੇਟ?
ਮਾਡਲ 11, 2,90,000 ਡਿਮਾਂਡ ਆ ਬਾਈ, ਟਰੈਕਟਰ ਦੇਵਾਂਗੇ ਇਹ 2,80,000।
ਹਾਂਜੀ, 280 ਦਾ, 2,80,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ
ਟਰੈਕਟਰ ਚੰਗਾ ਤੇ ਐਨਸੀ ਆਸਾ।
ਬਿਲਕੁਲ। ਉਸ ਤੋਂ ਬਾਅਦ ਆ ਗਿਆ ਆਸ਼ਾ, ਇਹ ਆਪਣੇ ਮਿੱਤਰ ਦਾ ਹੀ ਆ, 22 ਮਾਡਲ ਆ, ਜਮੀ ਨਵਾਂ ਟਰੈਕਟਰ ਆ, PV 11 first ਪਾਰਟੀ ਆ, ਬਸ ਜਾਇਜ਼ ਏਜੰਸੀ 'ਚ ਖੜਾ ਹੁੰਦਾ ਉਹ ਜਿਹੀ ਆ।
ਹਾਂਜੀ, ਇਹਦੇ ਬਾਰੇ ਦੱਸਿਓ। ਹਾਂ ਠੀਕ, ਹਾਂਜੀ, ਠੀਕ ਹੈ ਜੀ। ਇੰਜਨ ਗੇਅਰ ਦਾ ਤਾਂ ਓਕੇ ਹੈ, ਇਹ ਜਮਾ ਨਵਾਂ ਨਵਾਂ ਪਿਆ ਬਿਲਕੁਲ।
ਨਵਾਂ ਯਾਰ ਇਹਦਾ ਨਵਾਂ ਬਿਲਕੁਲ, 3,45,000 ਡਿਮਾਂਡ, ਪਾਵਰ ਸਟੀਅਰਿੰਗ ਆ ਇਹ।
ਹਾਂਜੀ, ਦੇਣਾ ਕਿੰਨੇ ਦਾ?
ਇਹ 3 ਲੱਖ 20 ਕੁ ਹਜ਼ਾਰ ਦਾ।
3,20,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ, ਬਿਲਕੁਲ।
ਟਰੈਕਟਰ ਚੰਗਾ। ਮੂਰੇ ਫਾਰਮ ਟਰੈਕ ਆ ਗਿਆ, ਇਹਦੇ ਬਾਰੇ ਦੱਸੀ ਬਾਈ ਜਰਾ।
ਫਾਰਮ ਟਰੈਕ 2007 ਮਾਡਲ ਆ, ਟੱਚਿੰਗ ਜ਼ਰੂਰ ਹੈਗੀ ਆ ਥੋੜੀ ਬਹੁਤੀ।
ਹਾਂ, ਠੀਕ ਹੈ ਜੀ।
ਪੰਜਾਬ ਨੰਬਰ ਆ ਇਹ, 7 ਮਾਡਲ ਆ, ਟੱਚਿੰਗ ਜ਼ਰੂਰ ਹੈਗੀ ਆ।
ਹਾਂਜੀ, 7 ਮਾਡਲ ਹੈ। ਠੀਕ ਹੈ ਜੀ। ਇੰਜਨ ਗੇਅਰ ਦਾ ਚੰਗਾ।
ਸ਼ੋਅ ਤੇ ਵੀ ਆ ਤੇ ਮਗਰੈੜਾਂ ਤੇ ਵੀ ਆ। 2 ਲੱਖ ਤੇ 20 ਕੁ ਹਜ਼ਾਰ ਰੁਪਏ ਦਾ ਲੈ ਜਿਓ ਬਾਈ।
ਲਓ ਵੀ ਮਿੱਤਰੋ, ਇਹ ਵੀ ਨਿਬੜ ਗਿਆ। ਆਹ ਟਰੈਕਟਰ
ਇਹ 18/19 ਆ, ਰਾਜਸਥਾਨ ਨੰਬਰ ਆ, ਬੀਮਾ ਅਗਲੇ ਦਾ ਹੋਊਗਾ, NOC ਦੀ ਜ਼ਿੰਮੇਵਾਰੀ ਸਾਡੀ ਹੋਊ, NOC ਦਾ ਖਰਚਾ ਵੀ ਸਾਡਾ ਹੋਊਗਾ।
18/19। ਹਾਂਜੀ, ਠੀਕ ਹੈ ਜੀ। NOC ਦੀ ਜ਼ਿੰਮੇਵਾਰੀ ਤੁਹਾਡੀ। ਠੀਕ ਹੈ। ਇੰਜਨ ਗੇਅਰ ਦਾ ਬਿਲਕੁਲ ਨਵਾਂ ਬਾਈ ਟਰੈਕਟਰ, ਦੇਖ ਸਕਦੇ ਹੋ।
ਮੂਹਰਲੇ ਟਰੈਕਟਰ ਹੀ ਨਵਾਂ ਯਾਰ, ਚਾਬੀ ਵੀ ਨਹੀਂ ਲੱਗੀ ਬਾਈ, ਕਲਮ ਲੱਗੀ ਹੋਈ ਫੇਰ ਵੀ ਆਪਾਂ ਦੇਣਦਾਰ ਆ।
ਚਾਬੀ ਕਲਮ ਲੱਗੀ ਹੋਈ ਫੇਰ ਵੀ ਬਾਈ ਦੇਣਦਾਰ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮਾਡਲ 18/19, ਰੇਟ?
19, 3,90,000 ਡਿਮਾਂਡ ਆ।
ਹਾਂਜੀ ਹਾਂਜੀ ਹਾਂਜੀ, 360 ਦਾ, 3,60,000 ਦਾ ਲੈ ਜਿਓ ਮਿੱਤਰੋ।
ਇਹ ਆਪਾਂ ਇੱਕੋ ਰੇਟ ਬੋਲਾਂ, ਯੈਸ ਨੋ? 3 ਲੱਖ ਤੇ 60,000। ਹਾਂਜੀ,
ਮੂਹਰੇ ਆ ਗਿਆ ਸੋਨਾਲੀਕਾ ਜੀ।
60 ਤੇ ਸਾਰਾ ਓਰੀਜਨਲ ਆ ਬਾਈ, ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਟਰੈਕਟਰ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ।
ਹਾਂਜੀ ਹਾਂਜੀ, ਠੀਕ ਹੈ ਜੀ।
ਪਾਵਰ ਸਟੀਅਰਿੰਗ ਆ।
ਪਾਵਰ ਸਟੀਅਰਿੰਗ ਹੈ।
ਹਾਂਜੀ, ਮੈਂ ਕਿਹਾ ਜੀ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ, ਕੋਈ ਚੱਕਰ ਨਹੀਂ।
ਇੰਜਨ ਗੇਅਰ ਦਾ ਵੀ ਓਕੇ ਹੈ। ਠੀਕ ਹੈ ਜੀ। ਮਾਡਲ ਤੇ ਰੇਟ ਜੀ?
2007 ਮਾਡਲ ਆ, 275 ਰੇਟ ਆ, 2,40,000 ਦਾ।
ਹਾਂਜੀ, ਦੇਣਾ ਕਿੰਨੇ ਦਾ? 240 ਦਾ ਇਹ ਲੈ ਜਿਓ ਮਿੱਤਰੋ। ਆ ਬਚਿਆ ਜਿਹਾ ਖੜਾ ਹੀ ਖੜਾ ਇੱਕ।
ਬਚਾ ਜਾ ਇਹ ਪੰਜਾਬ ਨੰਬਰ ਆ, 92 ਮਾਡਲ ਆ, ਟਾਇਰ ਟੂਰ ਬੜੇ ਚੰਗੇ ਆ ਇਹਦੇ, 80 80 ਪੈਸੇ ਟਾਇਰ ਹੈਗੇ ਆ, ਜੇ ਕਿਤੇ ਮੂਹਰਲੇ ਗੁੱਡੀਅਰ ਦੇ ਆ।
ਹਾਂਜੀ, ਠੀਕ ਹੈ ਜੀ।
ਗੇਅਰ ਇੰਜਨ ਦਾ ਬਹੁਤ ਵਧੀਆ ਬਾਈ, ਜੇ ਸ਼ੌਕੀਨ ਜਾਂ ਬੰਦਾ ਲੈ ਕੇ ਜਾਣਾ ਕਿਸੇ ਨੇ।
ਠੀਕ ਹੈ ਜੀ। ਠੀਕ ਹੈ ਜੀ।
92 ਮਾਡਲ ਆ, ਪੰਜਾਬ ਨੰਬਰ, 1 ਲੱਖ ਤੇ 30,000 ਦਾ ਟਰੈਕਟਰ ਆਪਾਂ ਦੇ ਦਾਂਗੇ, ਦੇ ਦਾਂਗੇ।
ਹਾਂਜੀ, 1,30,000 ਦਾ ਮਿੱਤਰੋ ਇਹ ਲੈ ਜਿਓ ਟਰੈਕਟਰ। ਤੇ ਮੂਹਰੇ ਆ ਗਿਆ ਹਾਲੈਂਡ 3702, ਇਹਦੇ ਬਾਰੇ ਦੱਸੀ ਬਾਈ।
3600, 3602, 3 ਸਪੀਡ ਆ, ਟਾਇਰ ਬਾਈ 90 95 ਪੈਸੇ ਪਏ ਆ, ਸਾਰਾ ਓਰੀਜਨਲ ਆ, 18 ਮਾਡਲ ਆ, ਨਵਾਂ ਟਰੈਕਟਰ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ, ਹਾਂਜੀ, ਜਮਾ ਨਵਾਂ ਟਰੈਕਟਰ, 18 ਮਾਡਲ ਦਾ ਰੇਟ?
ਹਾਂ, 4,85,000 ਡਿਮਾਂਡ ਆ, 4,60,000 ਦਾ ਦੇ ਦਾਂਗੇ।
ਹਾਂਜੀ, ਕਨੋਪੀ ਲੱਗਿਆ। 460 ਦਾ ਇਹ ਬਣੂ ਮਿੱਤਰੋ। ਮੂਹਰੇ ਆ ਗਿਆ 3730 ਫੋਰਵਰਡ, ਇਹਦੇ ਬਾਰੇ ਦੱਸੀ ਬਾਈ।
ਫੋਰਡ ਪੰਜਾਬ ਨੰਬਰ ਆ ਵੀਰੇ, ਗੇਅਰ ਇੰਜ ਦਾ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਓ ਪੂਰੀ, ਠੀਕ ਆ।
ਹਾਂਜੀ
275 ਡਿਮਾਂਡ ਆ, 2,60,000 ਦਾ ਦੇ ਦਾਂਗੇ,
ਹਾਂਜੀ, 2,60,000 ਦਾ ਮਿੱਤਰੋ ਇਹ ਟਰੈਕਟਰ ਲੈ ਜਿਓ।
ਦੇ ਦਾਂਗੇ।
ਟਰੈਕਟਰ ਚੰਗਾ ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਮੂਹਰੇ ਆ ਗਿਆ 3730 ਸਪੈਸ਼ਲ ਐਡੀਸ਼ਨ।
ਸਪੈਸ਼ਲ ਐਡੀਸ਼ਨ 19 ਮਾਡਲ ਆ ਬਾਈ ਇਹ, ਟਾਇਰ ਇਹਦੇ ਨਵੇਂ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਆ, ਛਤਰੀ ਰੀਜਨਲ ਕੰਪਨੀ ਦੀ ਨਾਲ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਦਾ ਰੁਪਈਏ ਹੀ ਆ।
ਇੰਜਨ ਗੇਅਰ ਦਾ? ਇੰਜਨ ਗੇਅਰ ਦਾ ਰੁਪਈਏ ਹੀ ਆ ਮਿੱਤਰੋ। ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ।
6
ਮਾਡਲ ਤੇ ਰੇਟ?
19 ਮਾਡਲ ਆ, 635 ਡਿਮਾਂਡ ਆ, ਪੂਰੇ 6 ਲੱਖ ਦਾ।
ਪੂਰੇ 6 ਲੱਖ ਦਾ ਮਿੱਤਰੋ ਟਰੈਕਟਰ ਲੈ ਜਿਓ।
ਬਿਲਕੁਲ।
ਮੂਹਰੇ ਆ ਗਿਆ 55।
ਇਹ 20 ਮਾਡਲ ਆ, ਪੰਜਾਬ ਨੰਬਰ ਆ ਬਾਈ, ਟਾਇਰ ਇਹਦੇ ਪਿਛਲੇ 16 ਵਾਲੇ ਆ, ਸਾਈਡ ਕਲੱਚ ਵਾਲਾ ਟਰੈਕਟਰ ਆ ਬਾਈ, ਟਾਇਰ ਹੈਗੇ 85 90 ਪੈਸੇ, ਗੇਅਰ ਇੰਜਨ ਦਾ ਚੰਗਾ, ਚਲਾ ਵਾਹ ਕੇ ਤਸੱਲੀ ਕਰਕੇ ਲੈ ਕੇ ਜਾਓ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
20 ਮਾਡਲ, 5,95,000 ਡਿਮਾਂਡ, 5.5 ਲੱਖ ਦਾ।
ਹਾਂਜੀ, 5.5 ਲੱਖ ਦਾ ਮਿੱਤਰੋ ਲੈ ਜਿਓ।
ਹਾਂਜੀ,
ਮੂਹਰੇ ਆ ਗਿਆ ਅਰਜਨ 555।
ਹਾਂਜੀ, 14 ਮਾਡਲ ਆ, 555।
ਹਾਂਜੀ।
ਟਾਇਰ ਇਹਦੇ ਵੀ ਖੈਰ ਬਾਈ 85 ਤੋਂ 90 ਪੈਸੇ ਹੈਗੇ ਆ।
ਠੀਕ ਹੈ ਜੀ।
ਗੇਅਰਿੰਗ ਦਾ ਬਹੁਤ ਵਧੀਆ, ਚਲਾ ਕੇ ਬਾਹ ਕੇ ਤਸੱਲੀ ਕਰੋ ਆਪਦੀ ਵੀਰੇ।
ਠੀਕ ਹੈ ਜੀ।
395 ਡਿਮਾਂਡ ਆ, ਇੱਕੋ ਹੀ ਰੇਟ ਇਹਦਾ 3,60,000 ਦਾ।
ਹਾਂ ਹਾਂਜੀ। 3,60,000 ਦਾ ਮਿੱਤਰੋ ਇਹ ਲੈ ਜਿਓ, ਟਰੈਕਟਰ ਚੰਗਾ ਹੈ।
ਲੈ ਜਾਓ।
ਸੈਂਪਲ ਕੱਪੜੇ ਵਾਲੀ ਛਾਤਰੀ ਆ ਗਈ। ਮੂਹਰੇ 35 ਦਾ ਆ ਗਿਆ ਜੀ।
35 ਦਾ ਜੀ, 24 ਮਾਡਲ ਹੈ ਵੀਰੇ, 480 ਘੰਟੇ ਚੱਲਿਆ, ਏਜੰਸੀ ਰਿਕਾਰਡ, ਚੈੱਕ ਵੀ ਕਰਾ ਸਕਦੇ ਏਜੰਸੀ 'ਚ, ਹਾਰ ਪਾ ਕੇ ਲੈ ਜਾਓ, ਬਿਲਕੁਲ ਨਵਾਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਨਵਾਂ।
ਹਾਂਜੀ, ਰੁਪਈਏ ਦਾ ਰੁਪਈਆ ਟਰੈਕਟਰ।
ਠੀਕ ਹੈ ਜੀ। 24 ਮਾਡਲ ਦਾ, 24 ਮਾਡਲ ਦਾ ਰੇਟ 5.10 ਹੈ।
5,10,000 ਡਿਮਾਂਡ ਆ, ਪੰਜਾਬ ਨੰਬਰ ਆ, PB 13 ਸੰਗਰੂਰ।
ਹਾਂਜੀ, ਠੀਕ ਹੈ ਜੀ।
ਇਹ ਟਰੈਕਟਰ ਦੇ ਦਾਂਗੇ ਆਪਾਂ 4,75,000 ਦਾ,
4,75,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
70,000 ਦਾ ਦੇ ਦਾਂਗੇ ਯਾਰ, ਸਕਰੀਨਸ਼ਾਟ ਲਿਆਉਣ ਯਾਰ।
70 ਦਾ ਲੈ ਜਿਓ ਮਿੱਤਰੋ, ਸਕਰੀਨਸ਼ਾਟ ਲੈ ਆਇਓ, 70 ਦਾ ਲੈ ਜਿਓ।
ਹਾਂਜੀ,
ਮੂਹਰੇ MM 39 ਆ ਗਿਆ ਜੀ।
MM 39, ਮੂਹਰਲੇ ਟਾਇਰ ਨਵੇਂ ਆ ਬਾਬੇ, ਪਿਛਲੇ 70 ਕੇ ਪੈਸੇ ਆ, ਪੰਜਾਬ ਨੰਬਰ ਆ, 4,55,000 ਡਿਮਾਂਡ ਆ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਟਰੈਕਟਰ ਦੇ ਦਾਂਗੇ 4,15,000।
4.15 ਦਾ ਇਹ ਚੱਕੋ ਮਿੱਤਰੋ।
ਉਹ ਟਰੈਕਟਰ ਲੈ ਜਾਓ, ਇਹ ਲੈ ਜਾਓ, ਫੁੱਲ ਲੋਨ, ਅਰਜਨ ਤੇ ਵੀ ਫੁੱਲ ਹੋ ਜਾਊਗਾ।
ਹਾਂਜੀ, ਫੁੱਲ ਲੋਨ ਹੋ ਜੂ ਦੋਨਾਂ ਟਰੈਕਟਰਾਂ ਤੇ, ਅਰਜਨ ਤੇ ਵੀ ਫੁੱਲ ਹੋ ਜੂ। ਮੂਹਰੇ 750 ਆ ਗਿਆ ਜੀ।
10 ਮਾਡਲ ਆ ਬਾਈ, ਟਾਇਰ ਟੱਪਾ ਨਵਿਆਂ ਵਰਗੇ ਪਏ ਆ ਇਹਦੇ।
ਹਾਂਜੀ, ਠੀਕ ਹੈ ਜੀ।
2010 ਮਾਡਲ ਟਰੈਕਟਰ ਦੇ ਦਾਂਗੇ 2,55,000 ਦਾ।
2,55,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਲੈ ਜਾਓ, ਲੈ ਜਾਓ।
ਇਸ ਤੋਂ ਇਲਾਵਾ ਸਰਮੇ ਹੋਰ ਵੀ ਹੁੰਦੇ ਆਪਣੇ ਕੋਲੇ?
ਹਾਂ, ਘਰੇ ਖੜੇ ਆਪਣੇ ਕੋਲੇ ਪੰਜ ਚਾਰ ਟਰੈਕਟਰ ਹੋਰ ਖੜੇ ਆ।
ਠੀਕ ਹੈ। ਤੇ ਲੋਕੇਸ਼ਨ ਕੀ ਹੈ?
ਚੌਂਕ ਲੋਕੇਸ਼ਨ ਮੇਰਾ ਪਿੰਡ ਤਲਵੰਡੀ ਸਾਬੋ ਆ ਬਾਈ, ਸੰਗਤ ਰੋਡ ਤੇ ਮੇਰਾ ਘਰ ਆ, 7 ਨੰਬਰ ਗਲੀ 'ਚ ਗਡਾਉਣ ਆ ਮੇਰਾ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਗੱਲ, ਲੋਨ ਫਾਈਨੈਂਸ ਹੋ ਜਾਂਦਾ, ਪੁਰਾਣਾ ਕੱਟਿਆ ਜਾਊ, ਪੁਰਾਣਾ ਉਨੇ ਕੁ ਦਾ ਕੱਟਿਆ ਜਾਊ ਜਿੰਨੇ ਕੁ ਦਾ ਤੁਹਾਡਾ ਟਰੈਕਟਰ ਹੋਊਗਾ।
ਠੀਕ ਹੈ,
ਇਹ ਗਲਤ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੇਰਾ ਮੋਬਾਈਲ ਨੰਬਰ 9478845145, ਦੂਜਾ ਨੰਬਰ 8879945145।
ਠੀਕ ਹੈ ਜੀ।
ਡੰਡਾ, ਫੱਟੀ, ਇੰਜਨ ਦਾ ਤੇਲ ਤੇ ਬੈਂਚ ਜੇ ਨਾ ਪਸੰਦ ਆਵੇ ਚੇਂਜ ਕਰਕੇ ਦੇਵਾਂਗੇ ਤੁਹਾਡੇ ਸੌਦਾ ਹੋਣ ਤੋਂ ਬਾਅਦ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
1000 ਰੁਪਇਆ ਚਾਬੀ ਨੂੰ ਦੇਵਾਂਗੇ, ਛੋਟਾ ਜਿਹਾ ਟਰੈਕਟਰ ਦੇਵਾਂਗੇ। ਸਕਰੀਨਸ਼ਾਟ ਜ਼ਰੂਰ ਲਿਆਇਓ। ਸਿਕੰਦਰ ਨੂੰ ਹਰ ਟਰੈਕਟਰ ਮਗਰ 2000 ਰੁਪਏ ਦੇ।
ਠੀਕ ਹੈ ਜੀ।
ਕਿਉਂ ਬਾਈ?
ਠੀਕ ਹੈ ਜੀ।
ਜੇ ਵੀਡੀਓ ਵਧੀਆ ਲੱਗੀ ਨਾ ਬਾਈ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ।
ਸ਼ੇਅਰ ਕਰ ਦਿਓ। ਹਲੋ,
SIKANDER MAAN ਬੁਰਜਹਰੀ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।